ਦੋਸਤੋ, ਮੈਂ ਸ਼੍ਰੀ anandpursahib ਆਇਆ ਸੀਗਾ ਮੱਥਾ ਟੇਕਣ ਅਤੇ ਇਸ ਤੋਂ ਬਾਅਦ ਮੈਂ ਨੰਗਲ ਵਾਲੀ ਸਾਈਡ ਜਾਣਾ ਵਾ ਇੱਥੋਂ, ਅਤੇ ਆਪਾਂ ਕਰਵਾਉਂਦੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਜਾ ਕੇ।
ਉਹ ਦੰਦ ਦਾ ਅਧਿਕਾਰੀ ਹੋ ਜਾਵੇ।
ਮੈਂ anandpursahib ਮੱਥਾ ਟੇਕ ਕੇ ਅਤੇ ਮੈਂ ਇੱਧਰ ਅਜੂਬਾ ਬਣਿਆ ਹੋਇਆ ਉੱਧਰ ਆਇਆ ਸੀਗਾ ਅਤੇ ਅੰਦਰ ਵੀਡੀਓ ਬਣਾਉਣਾ ਅਲਾਊਡ ਨਹੀਂ ਹੈਗਾ, ਅਤੇ ਆਪਾਂ ਤੁਹਾਨੂੰ ਕੋਸ਼ਿਸ਼ ਕਰਾਂਗੇ ਥੋੜ੍ਹਾ ਦਿਖਾ ਦਈਏ ਅੰਦਰੋਂ। ਅੰਦਰ ਤਾਂ ਵੀਡੀਓ ਬਣਾਉਣ ਨਹੀਂ ਦਿੱਤੀ ਹੈਗੀ ਅਤੇ ਮੈਂ ਥੋੜ੍ਹਾ ਜਿਹਾ ਸ਼ੋਰਟ ਲਿਆ ਸੀਗਾ, ਉਹ ਮੈਂ ਵਿੱਚ ਐਡ ਕਰ ਦਿੰਦਾ ਵੀਡੀਓ ਦੇ।
ਦੋਸਤੋ, ਮੈਂ ਅੰਦਰੋਂ ਅਜੂਬਾ ਘੁੰਮ ਕੇ ਆ ਗਿਆ ਵਾਂ ਤੇ ਅੰਦਰ ਵੀਡੀਓ ਬਣਾਉਣਾ ਅਲਾਉਡ ਨਹੀਂ ਸੀਗਾ ਤੇ ਮੈਂ ਬਾਹਰੋਂ ਬਣਾ ਰਿਹਾ ਵਾਂ। ਤੇ ਤੁਸੀਂ ਦੇਖ ਸਕਦੇ ਆ ਸਕੂਲ ਦੇ ਬੱਚੇ ਕਾਫੀ ਆਏ ਹੋਏ ਆ।
ਹੀਰੇ ਮੋਤੀਆਂ ਜੜਿਆ ਚੰਡੀਗੜ੍ਹ, ਰੰਗ ਬਿਰੰਗੇ ਗੂੜ੍ਹੇ ਰੇਸ਼ਮੀ ਪਰਦੇ ਤੇ ਦਰਬਾਰੀਆਂ ਦੀਆਂ ਪੁਸ਼ਾਕਾਂ ਬਹੁਤ ਦਿਲਕਸ਼ ਤੇ ਸ਼ਾਨ ਭਰੀਆਂ ਹਨ। ਹੀਰੇ ਮੋਤੀਆਂ ਬਣ ਜਾਂਦੇ ਪਰ ਵੱਡੀ ਸਰਕਾਰ ਦਾ ਆਪਣਾ ਲਿਬਾਸ।
ਦੋਸਤੋ, ਮੈਂ ਕੀਰਤਪੁਰ ਸਾਹਿਬ ਵਾਲੀ ਸਾਈਡ ਆਇਆ ਸੀਗਾ ਅਤੇ ਇੱਥੇ ਇੱਕ ਭਾਜੀ ਹੋਣੀ ਰੇਹੜੀ ਲਾਉਂਦੇ ਆ ਆਪਣੇ ਕੁਲਚਿਆਂ ਦੀ ਅਤੇ ਉਹ ਕਾਫੀ ਟੇਸਟੀ ਬਣਾਉਂਦੇ ਆ ਉਹ, ਅਤੇ ਬਹੁਤ ਜ਼ਿਆਦਾ ਪੁਰਾਣੀ ਉਹਨਾਂ ਦੀ ਸ਼ੋਪ ਆ ਅਤੇ ਕਾਫੀ ਫੇਮਸ ਵੀ ਆ ਉਹ। ਜੇ ਤੁਸੀਂ anandpursahib ਆਓਗੇ ਤਾਂ ਉੱਥੇ ਜ਼ਰੂਰ ਟਰਾਈ ਕਰਿਓ। ਦੇਸੀ ਘਿਓ ਦੇ ਬਣਾਉਂਦੇ ਆ ਇੱਥੇ ਕੁਲਚੇ ਅਤੇ ਤੁਸੀਂ ਖਾ ਕੇ ਜਾਇਓ ਇੱਥੋਂ। ਇੱਦਾਂ ਚਣਿਆਂ ਦੇ ਵਿੱਚ ਮੱਖਣ ਮਿਲਾ ਕੇ ਅਤੇ ਫਿਰ ਦਿੰਦੇ ਆ, ਬਹੁਤ ਟੇਸਟੀ ਬਣਾਉਂਦੇ ਆ ਅਤੇ ਪ੍ਰਾਈਜ਼ ਹੈਗਾ ਇਹਨਾਂ ਦਾ ਵੀਹ ਰੁਪਏ ਦੇ ਵਿੱਚ ਦਿੰਦੇ ਆ।
ਦੋਸਤੋ, ਅਗਲੀ ਵੀਡੀਓ ਵਿੱਚ ਆਪਾਂ ਤੁਹਾਨੂੰ ਮਿਲਦੇ ਹਾਂ ਨੰਗਲ ਡੈਮ ਤੋਂ, ਜਿੱਥੇ ਲੱਕੜ ਦੀ ਟ੍ਰੇਨ ਚੱਲਦੀ ਆ ਫ੍ਰੀ ਵਿੱਚ। ਅਤੇ ਅਗਲੀ ਵੀਡੀਓ ਨੂੰ ਤੁਸੀਂ ਜ਼ਰੂਰ ਦੇਖਿਓ।